ਬਟਾਲਾ ਪੁਲਿਸ ਅਤੇ ਸੀਆਈਏ ਸਟਾਫ ਦੇ ਸਾਂਝੇ ਆਪਰੇਸ਼ਨ ਦੌਰਾਨ ਲੁਟਖੋਹਾਂ ਕਰਨ ਵਾਲੇ ਦੋ ਗਿਰੋਹਾਂ ਦੇ ਅਪਰਾਧੀਆਂ ਨੂੰ ਤਿਆਰ ਸਮੇਤ ਗੋਲੀ ਸਿੱਕਾ ਸੋਨਾ ਕਾਰਾਂ ਆਦਿ ਦੇ ਨਾਲ ਬਰਾਮਦ ਕਰਨ ਵਿੱਚ ਸਫਲਤਾ ਪੁਲਿਸ ਨੂੰ ਜਿਹੜੀ ਹੈ ਉਹ ਹਾਸਲ ਹੋਈ ਹੈ ਤੇ ਦੱਸਦੇ ਇਹ ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ 12 ਤਰੀਕ ਨੂੰ 12 ਤਰੀਕ ਦੀ ਦਰਮਿਆਨੀ ਰਾਤ ਨੂੰ ਹਨ ਪਛਾਤੇ ਵਿਕਤੀਆਂ ਦੇ ਵੱਲੋਂ ਫਲਿੱਪਕਾਰਟ Amazon ਡਿਲੀਵਰੀ ਸਟੋਰ थाना ਸਿਵਲ ਲਾਈਨ ਬਟਾਲਾ ਦੇ ਏਰੀਆ ਵਿੱਚ ਸਟੋਰ ਤੋੜ ਕੇ ਕਰੀਬ 7 ਲੱਖ ਰੁਪਏ ਦੀ ਨਕਦੀ ਜਿਹੜੀ ਹੈ ਉਹ ਚੋਰੀ ਕੀਤੀ ਸੀ ਜੋ ਕਿ ਐਸਪੀ ਡਿਟੈਕਟਿਵ ਦੀ ਨਿਗਰਾਨੀ ਹੇਠ ਪੁਲਿਸ ਟੀਮਾਂ ਵੱਲੋਂ ਸਖਤ ਮਿਹਨਤ ਕਰਕੇ ਕਰੀਬ 10 ਦਿਨਾਂ ਵਿੱਚ ਜੰਮੂ ਕਸ਼ਮੀਰ ਦੇ ਜ਼ਿਲ੍ਹਾ ਸੰਬਾ ਦੇ ਸੁਰੇਸ਼ ਕੁਮਾਰ ਪੁੱਤਰ ਬਰਬ RAM ਵਾਸੀ ਪਿੰਡ ਡੇਰਾ ਬਦੌਰੀ ਜ਼ਿਲ੍ਹਾ ਸੰਭਾ ਜੰਮੂ ਕਸ਼ਮੀਰ ਅਤੇ ਉਮਰ ਵਸੀਮ ਪੁੱਤਰ ਅਬਦੁਲ ਗਨੀ ਵਾਸੀ ਮੋਰ ਜ਼ਿਲ੍ਹਾ ਰਿਆਸਤੀ ਜੰਮੂ ਕਸ਼ਮੀਰ ਤੋਂ ਗ੍ਰਿਫਤਾਰ ਕੀਤਾ ਹੈ ਦੱਸਤੇ ਇਹ ਇਨਾ ਦੋਸ਼ੀਆਂ ਨੂੰ ਜਿਹੜਾ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੋਸ਼ੀਆਂ ਪਾਸਿਓਂ ਇੱਕ ਕਾਰ Maruti Eco ਨੰਬਰ ਜਿਹੜਾ ਹੈ JK ਦਾ ਉਸ ਨੂੰ ਬਰਾਮਦ ਕੀਤਾ ਹੈ ਤੇ ਵਾਰਦਾਤ ਦੌਰਾਨ ਪਾਏ ਹੋਏ ਕੱਪੜੇ ਜਿਹੜੇ ਨੇ ਉਹ ਬਰਾਮਦ ਕੀਤੇ ਨੇ ਜਦਕਿ ਇਹਨਾਂ ਦੇ ਦੋ ਹੋਰ ਸਾਥੀ ਅਤੇ ਜਿਹੜੇ ਨੇ ਇਹਨਾਂ ਦੇ ਨਾਲ ਮਿਲੇ ਹੋਏ ਨੇ ਚੋਰੀ ਕੀਤਾ ਗਿਆ ਸਮਾਨ ਜਿਹੜਾ ਉਹ ਬਰਾਮਦ ਕਰਨਾ ਹਜੇ ਬਾਕੀ ਹੈ ਦੱਸਦੇ ਇਹ ਪੁਲਿਸ ਦੇ ਵੱਲੋਂ ਇਹਨਾਂ ਦੋਨਾਂ ਨੂੰ ਫਿਲਹਾਲ ਗ੍ਰਿਫਤਾਰ ਕੀਤਾ ਹੈ ਤੇ ਦੋ ਸਾਥੀ ਅਤੇ ਚੋਰੀ ਕੀਤਾ ਹੋਇਆ ਸਮਾਨ ਜਿਹੜਾ ਉਹ ਫੜਨਾ ਹਜੇ ਬਾਕੀ ਹੈ ਇਸ ਤੋਂ ਇਲਾਵਾ ਬੀਤੇ ਦਿਨੀ ਜੋ ਚਾਰ ਕਾਰ ਸਵਾਰ ਕਰੇਟਾ ਗੱਡੀ ਲੈ ਗਏ ਸਨ ਇਹਨਾਂ ਵੱਲੋਂ ਹੋਰ ਵੀ ਕਈ ਵਾਰ ਦਾਤਾਂ ਜਿਹੜੀਆਂ ਨੇ ਕੀਤੀਆਂ ਗਈਆਂ ਸੀ ਤੇ ਇਸ ਗਰੋਵ ਵੱਲੋਂ ਜਿਹੜਾ ਇਸ ਗਰੋਵ ਵੱਲੋਂ 크ਰੇਟਾ ਗੱਡੀ ਖੋਨ ਅਤੇ ਹੋਰ ਵਾਰ ਦਾਤਾਂ ਕਰਨ ਦੀ ਸੀਸੀਟੀਵੀ ਫੁਟੇਜ ਜਿਹੜੀ ਆਉ ਸਾਹਮਣੇ ਆਈ ਸੀ ਤੇ ਪੁਲਿਸ ਨੇ ਇਹਨਾਂ ਸਾਰੀਆਂ ਵਾਰਦਾਤਾਂ ਨੂੰ ਸੁਝਾਉਣ ਦਾ ਇਹ ਦਾਵਾ ਕਰਦੇ ਹੋਏ ਇਹਨਾਂ ਵਿੱਚ ਸ਼ਾਮਿਲ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਹਾਲ ਫਿਲਹਾਲ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਜਿਹੜੇ ਦੋ ਤਿੰਨ ਵੱਡੇ ਇਨਸੀਡੈਂਟਸ ਹੋਏ ਤਾਂ ਉਹਨੂੰ ਲਿਮਿਟਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟ੍ਰੇਸ ਕਰਤਾ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਪਹਿਲਾ ਜਿਹੜਾ ਇਨਸੀਡੈਂਟ ਹੈ ਇਹ 12 1 2025 ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ ਇਹਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ ਤਾਂ ਇੱਥੇ ਇੱਕ ਫਲਿੱਪਕਾਰਟ ਕਮ ਐਮਾਜ਼ਨ ਦਾ ਇੱਕ ਵੇਅਰਹਾਊਸ ਹੈ ਤਾਂ ਉੱਥੇ ਇੱਕ ਕਰੰਸੀ ਕਰੰਸੀ ਚੈਸਟ ਨੂੰ ਪਾੜ ਲਾ ਕੇ ਉਹਨੂੰ ਲੈ ਕੇ ਗਏ ਸੀਗੇ ਤਾਂ ਇਹ ਬੜਾ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ ਤਾਂ ਜਦੋਂ ਇਹ ਨੋਟਿਸ ਆਇਆ ਇਮੀਡੀਏਟਲੀ ਐਫਆਈਆਰ ਨੰਬਰ 7 ਵਾਸ ਰਜਿਸਟਰਡ ਇਨ ਦ ਕਨਸਰਨ ਪੁਲਿਸ ਸਟੇਸ਼ਨ ਉਸ ਤੋਂ ਬਾਅਦ ਸਾਡੀ ਜਿਹੜੀ ਸਿਟੀ ਟੀਮ ਹੈ ਐਂਡ ਜਿਹੜਾ ਸੀਆਈ ਟੀਮ ਹੈ ਉਹ ਉਹਦੇ ਚ ਲੱਗ ਗਈਆਂ ਦਾ ਐਂਟਾਇਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਸਾਹਿਬ ਤਾਂ ਸਿਟੀ ਵਾਲੀ ਜਿਹੜੀ ਟੀਮ ਹੈ ਉਹਦੇ ਵਿੱਚ ਡੀਐਸਪੀ ਸਿਟੀ ਸੀਗੇ ਐਂਡ ਕਨਸਰਨ ਐਸਐਚਓ ਐਂਡ ਜਿਹੜੀ ਸੀਆਈਏ ਵਾਲੀ ਟੀਮ ਉਹ ਦੈਟ ਵਾਸ ਲੀਡ ਬਾਈ ਡੀਐਸਪੀ ਡੀ ਜਿੰਦਰ ਜੀਪੀ ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸ਼ੂ ਕਰਕੇ ਇਸ ਕੇਸ ਨੂੰ ਤਾਂ ਇਹਦੇ ਵਿੱਚ ਪਹਿਲਾ ਤਾਂ 2-3 ਦਿਨ ਬਾਅਦ ਆਫਟਰ ਦ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ ਉਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ ਉਹਦੇ ਵਿੱਚ तकरीबन 7 ਲੱਖ ਰੁਪਏ ਜਿਹੜੇ ਪੈਸੇ ਸੀਗੇ ਦੇ ਵਰ ਮਿਸਿੰਗ ਅਲੋਂਗ ਵਿਦ ਅ ਮੋਬਾਈਲ ਫੋਨ ਉਸ ਤੋਂ ਬਾਅਦ ਫਰਦਰ ਉਹਨੂੰ ਪਰਸ਼ੂ ਕਰਦੇ ਕਰਦੇ ਇਵੈਂਚੁਅਲੀ ਇਹ ਕੇਸ ਅਸੀਂ ਟ੍ਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹ ਆਇਡੈਂਟੀਫਾਈ ਸੀ ਕਿਤੇ ਕਿ ਦੇ ਆਰ ਫ্রম ਜੰਕੇ ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕਨਸਟੀਟਿਊਟ ਕੀਤੀਆਂ ਗਈਆਂ ਤਾਂ ਉਹਨਾਂ ਨੂੰ ਜੇ ਐੜ ਕੇ ਭੇਜਿਆ ਗਿਆ ਉੱਥੇ ਜਿਹੜੇ ਮੁਲਜ਼ਮ ਹੈ ਇਹਨਾਂ ਦੀ ਗ੍ਰਿਫਤਾਰੀ ਉੱਤੇ ਹੋਈ ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ ਇੱਕ ਉਮਰ ਵਸੀਮ ਹੈ ਇਹਦੀ ਵੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਐਂਡ ਬਰਾਮਦਗੀ ਵਿੱਚੋਂ ਅਸੀਂ ਇੱਕ ਲੋਕਰ ਜਿਹੜਾ ਕਰੰਸੀ ਚੈਸਟ ਉਹ ਇਹਦੇ ਵਿੱਚ ਬਰਾਮਦ ਹੋਇਆ ਇੱਕ Maruti Eco ਗੱਡੀ ਵੀ ਇਹਦੇ ਵਿੱਚ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ ਤਾਂ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਹੈ ਤਾਂ ਇਹਦੇ ਵਿੱਚ ਹੋਰ ਦੋ ਬੰਦੇ ਰਹਿੰਦੇ ਆ ਆਈ ਵੌਂਟ ਡਿਸਕਲੋਸ ਦ ਨੇਮਸ ਬਟ ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ ਵਿੱਚ ਜਲਦੀ ਹੋਊਗੀ ਜਿਹੜਾ ਸਾਡਾ ਅ ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਹੈ ਥਿਸ ਇਜ਼ ਰਿਗਾਰਡਿੰਗ ਅ ਵੈਰੀ ਇੰਪੋਰਟੈਂਟ ਐਂਡ ਸੈਂਸੇਸ਼ਨਲ ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਾਾਂ ਦੇ ਵਿੱਚ ਹੋ ਰਹੇ ਸੀਗੇ ਤਾਂ ਇਹਦੇ ਵਿੱਚ ਅ 15 1 2025 ਨੂੰ 15 ਜਨਵਰੀ ਨੂੰ ਇੱਥੇ ਤੋਂ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕ੍ਰੇਟਾ ਗੱਡੀ ਖੋਈ ਗਈ ਸੀ। ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਇਆ ਸੀਗਾ। ਉਹ ਮੀਡੀਆ ਤੇ ਵੀ ਕਾਫੀ ਚੱਲਿਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ ਇਹ ਜਾ ਕੇ 16 ਤਰੀਕ ਨੂੰ ਮਤਲਬ ਅਗਲੇ ਦਿਨ ਇਹ ਪੱਤੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ। ਉੱਥੇ ਇੱਕ ਰੇਲਾਇੰਸ ਸਟੋਰ ਹੈ। ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ 75000 ਰੁਪਏ ਜਿਹੜਾ ਕੈਸ਼ ਹੈ ਉਹ ਖੋਇਆ ਗਿਆ ਤਾਂ ਇਨ ਕੰਟੀਨਿਊਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ ਫਿਰ ਅਗਲੇ ਦਿਨ 17 1 2025 ਨੂੰ ਜਿਹੜਾ ਫਤੇਗੜ ਚੂੜਿਆ ਏਰੀਆ ਸਾਡਾ ਹੈਗਾ ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ 56 75000 ਰੁਪਏ ਜਿਹੜੇ ਕੈਸ਼ ਉਹ ਖੋਏ ਉਸ ਤੋਂ ਬਾਅਦ ਇੱਕ ਦਿਨ ਛੱਡ ਕੇ 19 ਨੂੰ ਅਗੇਨ ਇਹ ਜਿਹੜਾ ਗਰੁੱਪ ਹੈ ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ ਜਿਹੜੇ ਉੱਥੇ ਉਹ ਓਨਰ ਐਸੇ ਕੋਈ ਤਾਂ ਉਥੇ ਜੇ ਕਿਲੋ ਚਾਂਦੀ 6.5 ਟੋਲੇ ਸੋਨਾ ਔਰ 50000 ਰੁਪਏ ਕੈਸ਼ ਜਿਹੜਾ ਇਹਦੇ ਵਿੱਚ ਇਹਨਾਂ ਨੇ ਖੋਇਆ ਸੀਗਾ ਸੋ ਇਹ ਇੱਕ ਵੈਲਕਮ ਟੂ ਰੂਟਸ ਕੰਟਰੀ ਸਕੂਲ ਦਾ ਲਾਰਜੇਸਟ ਬੋਰਡਿੰਗ ਸਕੂਲ ਇਨ ਦਾ ਸ਼ਿਮਲਾ ਹਿਲਸ For 21 years, we've delivered 100% board exam success. With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.